ਲੀਡਰਾਂ ਨੇ ਕੀ ਲੈਣ ਆਉਣਾ? ਲੀਡਰ ਕਦੀ ਕਿਸੇ ਦੇ ਦੁੱਖ 'ਚ ਪਹੁੰਚ ਜਾਂਦੇ ਆ। ਲੀਡਰ ਤੇ ਵੋਟਾਂ ਲੈਣ ਆਉਂਦੇ ਆ, ਉਵੇਂ ਨਹੀਂ ਆਉਂਦੇ, ਨਾ ਹੀ ਆਉਣਾ ਕਿਸੇ ਨੇ।
ਅਸੀਂ ਕੱਲ ਨੂੰ ਤਾਲੇ ਲਾ ਕੇ ਇਹਨੂੰ ਬੰਦ ਕਰਾਂਗੇ ਔਰ ਜਦ ਤੱਕ ਇਹ ਸਾਡੇ ਨਾਲ ਮੀਟਿੰਗ ਨਹੀਂ ਕਰਦੇ ਔਰ ਸਾਡੀਆਂ ਮੰਗਾਂ ਨਹੀਂ ਮੰਨਦੇ, ਉਦੋਂ ਤੱਕ ਅਸੀਂ ਇਹਨੂੰ ਚੱਲਣ ਨਹੀਂ ਦੇਵਾਂਗੇ। 30 ਤਰੀਕ ਨੂੰ ਅਸੀਂ ਇੱਥੇ ਤਾਲੇ ਲਾ ਕੇ ਇਹਨੂੰ ਬੰਦ ਕਰਾਂਗੇ।
Hot News India ਦੇਖ ਰਹੇ ਹੋ ਤੁਸੀਂ ਤਾਂ ਮੈਂ ਹਾਂ ਸਰਿੰਦਰ ਸੋਨੀ। ਦੱਸ ਦਈਏ ਕਿ ਅਸੀਂ ਲੁਧਿਆਣਾ ਦੇ ਸਭ ਤੋਂ ਮਹਿੰਗਾ Toll Plaza Ladowal ਖੜੇ ਹਾਂ, ਜਿੱਥੇ ਕਿਸਾਨਾਂ ਵੱਲੋਂ 14 ਦਿਨ ਹੋ ਗਏ ਬੰਦ ਕੀਤੇ ਨੂੰ। ਅੱਜ ਕੱਲ 15ਵਾਂ ਦਿਨ ਆ ਤੇ 15ਵੇਂ ਦਿਨ ਤਾਲੇਬੰਦੀ ਕੀਤੀ ਜਾਣੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਭ ਤੋਂ ਮਹਿੰਗਾ Toll Plaza ਲੁਧਿਆਣਾ ਦਾ ਲਾਡੋਵਾਲ, ਜਿੱਥੇ ਪਰਚੀ ਦੀ ਕਟੌਤੀ ਨੂੰ ਲੈ ਕੇ ਕਿਸਾਨਾਂ ਵੱਲੋਂ ਇੱਕੋ ਇੱਕ ਮੰਗ ਰੱਖੀ ਗਈ ਕਿ ਪਰਚੀ ਦੇ ਵਿੱਚ ਕੁਝ ਕਟੌਤੀ ਕੀਤੀ ਜਾਵੇ ਤੇ ਲੋਕਲ ਲੁਧਿਆਣਾ ਵਾਸੀਆਂ ਨੂੰ ਜਿਹੜਾ ਕਿ ਇੱਥੋਂ ਫ੍ਰੀ ਲੰਘਾਇਆ ਜਾਵੇ। ਸਭ ਤੋਂ ਮਹਿੰਗੇ ਟੋਲ ਪਲਾਜ਼ੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਲਾਡੋਵਾਲ ਦੀਆਂ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਤਿਆਰੀਆਂ ਦਿਖਾ ਦਈਏ ਤਾਂ ਟੈਂਟ ਇੱਥੇ ਪੱਕਾ ਗੱਡ ਦਿੱਤਾ ਗਿਆ ਤੇ ਕੱਲ ਜਿਹੜੇ ਆ ਇੱਥੇ ਤਾਲੇ ਲਗਾਏ ਜਾਣੇ ਆ ਤੇ ਟੈਕਸੀ ਯੂਨੀਅਨ ਵੀ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੇ ਹੋਏ ਨੇ ਆਪਣੀਆਂ ਗੱਡੀਆਂ ਲੈ ਕੇ। ਤੇ ਕੱਲ ਜਿਹੜਾ ਕਿਹਾ ਜਾ ਰਿਹਾ ਹੈ ਕਿ ਵੱਡੇ ਜਥੇਬੰਦੀਆਂ ਇੱਥੇ ਪਹੁੰਚਣਗੀਆਂ ਤੇ ਵੱਡੇ ਲੀਡਰ ਪਹੁੰਚਣਗੇ, ਸਮਰਥਨ ਦੇਣਗੇ ਕਿਸਾਨਾਂ ਦੇ ਨਾਲ ਅਤੇ ਕੁਝ ਲੋਕ ਵੀ ਸਮਰਥਨ ਦੇਣਗੇ ਕਿ ਇਹਨਾਂ ਦੀ ਇੱਕੋ ਇੱਕ ਮੰਗ ਹੈ ਕਿ ਟੋਲ ਪਲਾਜ਼ੇ ਦੇ ਵਿੱਚ ਜਿਹੜੀ ਪਰਚੀ ਦੇ ਵਿੱਚ ਕਟੌਤੀ ਕੀਤੀ ਜਾਵੇ। ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। 14 ਦਿਨ ਅੱਜ ਹੋ ਗਏ ਨੇ ਕਿਸਾਨਾਂ ਨੂੰ ਬੈਠਿਆਂ ਨੂੰ ਅਤੇ ਕੱਲ 15ਵਾਂ ਦਿਨ ਹੈ ਅਤੇ ਕੱਲ ਨੂੰ ਜਿਹੜੇ ਇਹਨਾਂ ਦੇ ਵੱਲੋਂ ਤਾਲੇ ਲਗਾਏ ਜਾਣੇ ਆ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਇੱਥੇ ਗੱਲਬਾਤ ਵੀ ਕਰਨ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ, ਅੱਜ 14 ਦਿਨ ਹੋ ਗਏ, ਕੱਲ 15ਵਾਂ ਦਿਨ ਆ, ਕਿੱਦਾਂ ਦੀ ਰਾਜਨੀਤੀ?
ਰਣਨੀਤੀ ਜੀ, ਅਸੀਂ ਕੱਲ 30 ਤਰੀਕ ਦਾ ਡੇਟ ਦਿੱਤੀ ਸੀਗੀ ਔਰ ਅਸੀਂ ਉਹਦੇ ਤੇ ਨਿਰੰਤਰ ਸਾਡਾ ਫੈਸਲਾ ਉਹੀ ਆ। 30 ਤਰੀਕ ਨੂੰ ਅਸੀਂ ਇੱਥੇ ਵੱਡਾ ਇਕੱਠ ਕਰ ਰਹੇ ਹਾਂ ਤੇ ਸਾਰੀਆਂ ਤਿਆਰੀਆਂ ਹੋ ਰਹੀਆਂ ਨੇ। 30 ਤਰੀਕ ਨੂੰ ਅਸੀਂ ਇੱਥੇ ਤਾਲੇ ਲਾ ਕੇ ਇਹਨੂੰ ਬੰਦ ਕਰਾਂਗੇ ਜੀ।
ਕੀ ਲੱਗਦਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਾਲ ਕੋਈ ਗੱਲਬਾਤ ਨਹੀਂ ਹੋ ਪਾਈ? ਅੱਜ 14 ਦਿਨ ਹੋ ਚੱਲੇ ਨੇ ਤੁਹਾਨੂੰ ਬੈਠਿਆਂ ਨੂੰ ਗਰਮੀ ਦੇ ਵਿੱਚ।
ਮੈਂ ਅੱਗੇ ਵੀ ਕਿਹਾ ਜੀ, ਗਰਮੀ ਦਾ ਸਾਡੇ ਤੇ ਕੋਈ ਪ੍ਰਭਾਵ ਨਹੀਂ ਹੈਗਾ। ਅਸੀਂ ਲੋਕਾਂ ਲਈ ਬੈਠੇ ਹਾਂ, ਗਰਮੀ ਤਾਂ ਸਾਨੂੰ ਲੱਗ ਹੀ ਨਹੀਂ ਰਹੀ। ਬਾਬੇ ਦੀ ਬੜੀ ਕਿਰਪਾ ਵਾ, ਉਹ ਲੋਕ ਵੀ ਬਹੁਤ ਸਾਥ ਦੇ ਰਹੇ ਔਰ ਮੀਡੀਆ ਵਾਲੇ ਤੁਸੀਂ ਵੀ ਬਹੁਤ ਪੂਰਾ ਸਾਥ ਦੇ ਰਹੇ ਹੋ। ਔਰ ਮੈਂ ਪ੍ਰਸ਼ਾਸਨਿਕ ਅਧਿਕਾਰੀ ਦੀ ਗੱਲ ਕਰਾਂ ਤਾਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀ ਔਰ ਉਹਨੂੰ ਟਾਈਮ ਹੋ ਗਿਆ, ਸਾਨੂੰ ਕੋਈ ਜਵਾਬ ਨਹੀਂ ਮਿਲਿਆ। ਕੱਲ ਆਈਜੀ ਸਾਹਿਬ ਆਏ ਸੀ, ਉਹਨਾਂ ਨੇ ਇਹ ਗੱਲ ਆਖੀ ਸੀਗੀ ਵੀ ਮੈਂ ਇਹ ਚੀਜ਼ ਨੂੰ ਪ੍ਰੋਸੈਸ ਨੂੰ ਫਾਸਟ ਕਰਾ ਦੂੰਗਾ। ਹੁਣ ਜਦੋਂ ਕਰਾਉਣਗੇ ਦੇਖਾਂਗੇ। ਉਹ ਆ ਕੇ ਸਾਨੂੰ ਕਹਿ ਗਏ ਆ, ਉਹ ਮੰਗਾਂ ਅਸੀਂ ਦੇਖੀਆਂ, ਉਹਨਾਂ ਨੂੰ ਦੱਸਿਆ ਵੀ ਅਸੀਂ ਆਹ ਮੰਗ ਪੱਤਰ ਦਿੱਤਾ ਸੀਗਾ, ਪਰ ਅਸੀਂ ਜਿਹੜਾ ਆਪਣਾ ਫੈਸਲਾ ਵਾ ਉਹ ਅਸੀਂ ਇਹੀ ਰੱਖਿਆ ਵੀ ਅਸੀਂ ਕੱਲ ਨੂੰ ਤਾਲੇ ਲਾ ਕੇ ਇਹਨੂੰ ਬੰਦ ਕਰਾਂਗੇ ਔਰ ਜਦ ਤੱਕ ਇਹ ਸਾਡੇ ਨਾਲ ਮੀਟਿੰਗ ਨਹੀਂ ਕਰਦੇ ਔਰ ਸਾਡੀਆਂ ਮੰਗਾਂ ਨਹੀਂ ਮੰਨਦੇ, ਉਦੋਂ ਤੱਕ ਅਸੀਂ ਇਹਨੂੰ ਚੱਲਣ ਨਹੀਂ ਦੇਵਾਂਗੇ।
ਹੋਰ ਵੀ ਲੀਡਰ ਨੇ ਕਿਸਾਨ ਜਥੇਬੰਦੀਆਂ ਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ, ਅੱਜ 14 ਦਿਨ ਹੋ ਗਏ, ਕੱਲ ਨੂੰ 15ਵਾਂ ਦਿਨ ਹੈ, ਕਿਵੇਂ ਦੀ ਰਾਜਨੀਤੀ ਹੈ ਕਿ?
ਕੱਲ ਤਾਲੇ ਲੱਗਣਗੇ ਜੀ, ਰਾਜਨੀਤੀ ਨਹੀਂ ਆਈ। ਅਸੀਂ ਰਾਜਨੀਤੀ ਨਾ ਕਰਦੇ ਨਾ ਕਰ ਕੀਤੀ ਹੈ ਕਦੀ। ਅੱਜ ਤਾਂ ਸਾਡਾ ਦੋ ਟੁੱਕ ਫੈਸਲਾ ਹੁੰਦਾ ਬਸ, ਜੇ ਨਹੀਂ ਆਏ ਤਾਂ ਕੱਲ ਉਹ ਕੰਮ ਬੰਦ ਹੋਊਗਾ। ਜੇ ਕੱਲ ਟੋਲ ਵਾਲੇ ਨਹੀਂ ਆਏ, ਅੱਜ ਆਏ, ਤਾਂ ਸਮਝ ਲਓ ਕੱਲ ਤਾਲੇ ਲੱਗਣਗੇ। ਕੱਲ ਕੋਈ ਫੈਸਲਾ ਨਹੀਂ ਹੋਊਗਾ, ਕੱਲ ਤਾਲੇ ਲੱਗਣਗੇ।
ਕੋਈ ਲੀਡਰ ਵੀ ਪਹੁੰਚਿਆ ਤੁਹਾਡੇ ਕੋਲ ਲੋਕਲ ਕੋਈ?
ਲੀਡਰਾਂ ਨੇ ਕੀ ਲੈਣ ਆਉਣਾ? ਲੀਡਰ ਕਦੀ ਕਿਸੇ ਦੇ ਦੁੱਖ 'ਚ ਪਹੁੰਚ ਜਾਂਦੇ ਆ? ਲੀਡਰ ਤੇ ਵੋਟਾਂ ਲੈਣ ਆਉਂਦੇ ਆ, ਉਵੇਂ ਨਹੀਂ ਆਉਂਦੇ, ਨਾ ਹੀ ਆਉਣਾ ਕਿਸੇ ਨੇ। ਇਹਦੇ ਸਾਡੇ ਲੋਕ ਨੇ ਜਿਹੜੇ ਇਹਨਾਂ ਨੂੰ ਮੂੰਹ ਲਾਉਂਦੇ ਨੇ। ਮੈਂ ਤੇ ਕੱਲ ਵੀ ਕਹਿ ਕੇ ਆਇਆ, ਪਿੰਡਾਂ 'ਚ ਨਾ ਵਾੜੋ ਇਹਨਾਂ ਨੂੰ, ਇਹਨਾਂ ਨੂੰ ਭਜਾਓ ਜਿੰਨਾ ਭਜਾਇਆ ਜਾਂਦਾ। ਇਹਨਾਂ ਨੇ ਕੀਤਾ ਕੀ ਆ? ਪਿਛਲੇ ਇੰਨੇ 70 75 ਸਾਲ ਹੋ ਗਏ ਦੇਸ਼ ਨੂੰ ਧੱਕੇ ਖਾਂਦਿਆਂ ਨੂੰ, ਲੋਕਾਂ ਨੂੰ, ਇਹ ਲੋਕਾਂ ਨੂੰ ਲੁੱਟ ਕੇ ਖਾਧਾ, ਕੁਛ ਨਹੀਂ ਕੀਤਾ ਲੀਡਰਾਂ ਨੇ। ਵੇਚ ਕੇ ਖਾ ਗਿਆ ਸਾਨੂੰ ਸਰ, ਇਹਨਾਂ ਨੇ ਸਾਡਾ ਖੂਨ ਪੀਤਾ, ਹੁਣ ਤੱਕ ਕੁਛ ਨਹੀਂ ਕੀਤਾ। ਇਸ ਕਰਕੇ ਜਿਹੜੀ ਲੜਾਈ ਆ ਉਹ ਜਥੇਬੰਦੀਆਂ ਨੇ ਲੜਨਾ। ਸੰਘਰਸ਼ ਤੇ ਟੇਕ ਰੱਖੋ, ਵੋਟਾਂ ਤੇ ਨਾ ਰੱਖੋ।
ਕੀ ਲੱਗਦਾ ਲੀਡਰਾਂ ਨੂੰ ਟੋਲ ਫ੍ਰੀ ਆ, ਆਮ ਜਨਤਾ ਦੀ ਜੇਬ ਤੇ ਅਸਰ ਪੈ ਰਿਹਾ ਜਿਹੜਾ?
ਬਿਲਕੁਲ ਜੀ, ਆਮ ਜਨਤਾ ਦਾ ਹੁਣ ਉਦੋਂ ਦਾ ਰੁਪਈਆ ਬਚਿਆ ਹੀ ਆ, ਲੋਕ ਖੁਸ਼ ਜਾਣ ਡਏ ਨੇ। ਕਿਤੇ ਕੋਈ ਲਾਅ ਐਂਡ ਆਰਡਰ ਖਰਾਬ ਨਹੀਂ, ਸ਼ਾਂਤੀ, ਬਿਲਕੁਲ ਸ਼ਾਂਤੀ ਨਾਲ ਧਰਨਾ ਚੱਲਿਆ 15 ਦਿਨ। ਕੋਈ ਇੱਥੇ ਕੋਈ 19 ਕੀ ਗੱਲ ਨਹੀਂ ਕੋਈ ਵੀ। ਇੱਥੇ ਪੁਲਿਸ ਵਾਲਾ ਤੁਹਾਨੂੰ ਦਿਖਦਾ ਕੋਈ ਇੱਕ ਵੀ? ਜੇ ਲਾਅ ਐਂਡ ਆਰਡਰ ਦੀ ਗੱਲ ਹੋਵੇ ਤੇ ਇੱਥੇ ਪੁਲਿਸ ਹੀ ਪੁਲਿਸ ਲੱਗੀ ਹੁੰਦੀ ਆ। ਕੋਈ ਇੱਕ ਵੀ ਤੁਹਾਨੂੰ ਪੁਲਿਸ ਵਾਲਾ, ਉਹਦੇ ਜਿਹੜੀ ਬੱਸ ਹੈ ਖੜੀ ਹੈ ਤੇ ਪਹਿਲਾਂ ਵੀ ਖੜੀ ਹੁੰਦੀ ਆ, ਕੋਈ ਬੰਦਾ ਆਇਆ ਹੀ ਨਹੀਂ। ਉਹਨਾਂ ਨੂੰ ਪਤਾ ਸਾਡੀਆਂ ਜਥੇਬੰਦਕ ਬੰਦੇ ਆ, ਜਿੰਨੀਆਂ ਜਥੇਬੰਦੀਆਂ ਬੈਠੀਆਂ ਨੇ ਨਾਲ, ਇਹ ਸਾਰੇ ਜਥੇਬੰਦਕ ਨੇ, ਇਹ ਇਹੋ ਜਿਹਾ ਕੋਈ ਕੰਮ ਨਹੀਂ ਕਰਨਗੇ ਵੀ ਜਿਹਦੇ ਨਾਲ ਕਿਸੇ ਦਾ ਕੋਈ ਨੁਕਸਾਨ ਹੋਵੇ।
ਇੱਕ ਤੁਸੀਂ ਗੱਲ ਕਹੀ ਸੀ, ਨਵੇਂ ਨਵੇਂ ਰਾਜ ਮੰਤਰੀ ਜਿਹੜੇ ਬਿੱਟੂ ਜੀ ਬਣੇ ਨੇ, ਉਹੀ ਸਾਡੀਆਂ ਮੰਗਾਂ ਲੈ ਜਾਣ ਸੈਂਟਰ ਤੱਕ ਆਏ?
ਉਹ ਤੇ ਪੰਜਾਬ ਸਰਕਾਰ ਨੂੰ ਤੁਹਾਡੇ ਰਾਹੀਂ ਮੈਂ ਹਦਾਇਤ ਕਰ ਰਿਹਾ ਵੀ ਲਾਅ ਐਂਡ ਆਰਡਰ ਖਰਾਬ ਹੋ ਰਿਹਾ ਉੱਥੇ। ਜਿੱਦਣ ਉਹ ਇੱਥੇ ਬੈਠਾ ਸੀ ਆਣ ਕੇ, ਉਦਣ ਕੋਈ ਲਾਅ ਐਂਡ ਆਰਡਰ ਖਰਾਬ ਨਹੀਂ ਸੀ। ਜਿੱਦਣ ਇੱਥੋਂ ਪੈਸੇ ਲੈ ਕੇ ਉੱਠ ਗਿਆ, ਉਦਣ ਲਾਅ ਐਂਡ ਆਰਡਰ ਖਰਾਬ ਨਹੀਂ ਹੋਇਆ। ਅੱਜ ਉਹਨੂੰ ਲਾਅ ਐਂਡ ਆਰਡਰ ਦਿਖਦਾ ਵਾ। ਉਦਣ ਉਹਦੀ ਸਰਕਾਰ ਸੀ, ਉਦਣ ਉਹਨੇ ਕਿਉਂ ਨਾ ਟੋਲ ਦੀਆਂ ਮੰਗਾਂ ਪੂਰੀਆਂ ਕਰਵਾਈਆਂ? ਇਹ ਭੌਂਕਣ ਲਈ ਰੱਖੇ ਨੇ, ਇਹ ਇਹਨਾਂ ਨੂੰ ਪਾਲਦੇ ਨੇ ਭੌਂਕਣ ਲਈ, ਔਰ ਜਿਹਦਾ ਬੰਦਾ ਪਾਲਿਆ ਹੁੰਦਾ ਉਹਦੀ ਖਾਤਰ ਭੌਂਕਦਾ ਹੀ ਆ।
ਹੁਣ ਤੁਸੀਂ ਕੱਲ ਤਾਲੇ ਲਾਉਣ ਦੀ ਜਿਹੜੀ ਗੱਲ ਕਹੀ ਹੈ, ਕੀ ਲੱਗਦਾ ਨਹੀਂ ਕਿਤੇ ਨਾ ਕਿਤੇ ਕਾਰਵਾਈ ਵੀ ਹੋ ਸਕਦੀ ਹੈ?
ਹੋ ਜਵੇ, ਕਾਰਵਾਈਆਂ ਤੇ ਪਹਿਲਾਂ ਵੀ ਬੜੀਆਂ ਹੋਈਆਂ ਨੇ, ਫੇਰ ਹੋ ਜੂ ਇੱਕ ਅੱਧੀ, ਫੇਰ ਉੱਥੇ ਕੀ ਆ। ਇਹ ਜਿਵੇਂ ਕਾਰਵਾਈ ਕਰਦੇ ਉਵੇਂ ਖਤਮ ਵੀ ਕਰ ਦਿੰਦੇ ਆ। ਅੱਜ ਤੱਕ ਕੋਰਟ ਨਹੀਂ ਗਏ ਜ਼ਮਾਨਤ ਕਰਾਉਣ। ਪਰਚਾ ਹੁਣ ਵੀ 307 ਦਾ ਬੋਲਦਾ, ਅੱਜ ਵੀ ਬੋਲਦਾ, ਬੈਠੇ ਵੀ ਆ। ਜਿਨ੍ਹਾਂ ਨੇ ਪਰਚਾ ਕੀਤਾ ਮੈਂ ਉੱਥੇ ਵੀ ਜਾ ਕੇ ਆਇਆ 5 ਦਿਨ, ਪਰ ਨਹੀਂ, ਉਹਨਾਂ ਨੂੰ ਪਤਾ ਵੀ ਜਿਵੇਂ ਅਸੀਂ ਕੀਤੇ ਉਵੇਂ ਕੈਂਸਲ ਵੀ ਕਰਨੇ ਅਸੀਂ। ਅਸੀਂ ਨਾ ਪਰਚਾ ਕਰਾਉਣ ਜਾਂਦੇ ਆ ਤੇ ਨਾ ਪਰਚਾ ਹਟਾਉਣ ਜਾਂਦੇ ਆ, ਅਸੀਂ ਤੇ ਇਸ ਤਰ੍ਹਾਂ ਹੀ ਰਹਿੰਦੇ ਆ।
ਹੁਣ ਤੁਸੀਂ ਕੱਲ ਨੂੰ ਜਿਵੇਂ ਤਾਲੇ ਲਾਣੇ, ਕੋਈ ਅਧਿਕਾਰੀ ਸ਼ਾਮ ਨੂੰ ਤੁਹਾਡੇ ਕੋਲ ਆ ਗਿਆ ਜਾਂ ਗੱਲਬਾਤ ਹੁੰਦੀ ਹੈ ਤਾਂ ਫਿਰ?
ਹਾਂ, ਆਹ ਸਾਡੀਆਂ ਸ਼ਰਤਾਂ ਮੰਨਣਗੇ ਤਾਂ ਵਾ, ਹੋਰ ਕੋਈ ਗੱਲ ਨਹੀਂ ਹੈਗੀ। ਆਹ ਸ਼ਰਤਾਂ ਜਿਹੜੀਆਂ 150 ਰੁਪਏ ਦਾ Toll Plaza ਕਰ ਦੇਣ, 24 ਘੰਟੇ ਦੀ ਪਰਚੀ ਕਰ ਦੇਣ, ਔਰ ਇਹ ਪਾਸ ਹੈ 117 ਰੁਪਈਆਂ ਦਾ ਤੇ 20 ਕਿਲੋਮੀਟਰ ਦਾ ਏਰੀਆ ਫ੍ਰੀ।
ਮੇਨ ਸ਼ਰਤਾਂ ਹੈ ਕੀ ਰਹਿ ਗਈਆਂ ਹੁਣ?
ਤਿੰਨ ਹੀ ਚੀਜ਼ਾਂ ਨੇ, ਤਿੰਨੇ ਕਰ ਦੇਣ ਸਾਡਾ ਇਹਨਾਂ ਨੂੰ।
ਬਿਲਕੁਲ, ਇਹ ਸਨ ਕਿਸਾਨ ਲੀਡਰ ਜਿਨ੍ਹਾਂ ਨੇ ਕਿਹਾ ਕਿ 100 150 ਦੀ ਪਰਚੀ ਅਤੇ ਪਾਸ 117 ਦਾ ਤੇ 20 ਕਿਲੋਮੀਟਰ ਦਾ ਦਾਇਰਾ ਜਿਹੜਾ।